ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jive Punjab ਤੇ, ਮੈਂ ਗੁਰਦਰਸ਼ਨ ਸਿੰਘ ਸੰਧੂ। ਆਪਾਂ ਅੱਜ ਇੱਕ ਦੇਸ਼ ਦੇ ਮੰਨੇ ਪਰਮੰਨੇ ਫਿਰੋਜ਼ਪੁਰ ਸਥਿਤ ਕਾਲਜ, ਜਿਹੜਾ ਕਿ ਲੜਕੀਆਂ ਨਾਲ ਸੰਬੰਧਿਤ ਕਾਲਜ ਆ, ਦੇਵ ਸਮਾਜ ਕਾਲਜ, ਉਹਦੀ ਗੱਲ ਕਰਨੀ ਹੈ, ਕਿਉਂਕਿ ਪਿਛਲੇ ਲੰਮੇ ਸਮਿਆਂ ਦੇ ਦੌਰਾਨ ਇਹ ਕਾਲਜ ਬਹੁਤ ਮਸ਼ਹੂਰ ਸੀ ਤੇ ਬੜੀਆਂ ਨਾਮਵਰ ਹਸਤੀਆਂ ਜਿਹੜੀਆਂ ਲੜਕੀਆਂ ਇੱਥੋਂ ਪੜ੍ਹ ਕੇ ਉੱਚ ਅਹੁਦਿਆਂ ਤੇ ਗਈਆਂ। ਪਰ ਪਿਛਲੇ ਦਿਨੀ ਇੱਥੇ ਪੇਪਰ ਹੁੰਦੇ ਆ, ਪੇਪਰਾਂ ਦੇ ਵਿੱਚ ਨਕਲ ਚੱਲਦੀ ਹੈ, ਨਕਲ ਦੀਆਂ ਖਬਰਾਂ ਲੱਗਦੀਆਂ, ਤਾਂ ਉਸ ਤੋਂ ਬਾਅਦ ਜਦੋਂ ਖਬਰਾਂ ਤੋਂ ਬਾਅਦ ਉਸ ਕਾਲਜ ਦੇ ਜਿਹੜੇ ਆਗੂ ਨੇ ਜਾਂ ਪ੍ਰਿੰਸੀਪਲ ਨੇ, ਉਹਨਾਂ ਦਾ ਰਿਐਕਸ਼ਨ ਥੋੜ੍ਹਾ ਗਲਤ ਹੁੰਦਾ, ਤਾਂ ਉਹ ਪੱਤਰਕਾਰਾਂ ਦੇ ਉੱਤੇ ਹੀ ਕਾਰਵਾਈ ਹੋ ਜਾਂਦੀ ਹੈ। ਤਾਂ ਸਾਡੇ ਨਾਲ ਜਸਪਾਲ ਅੱਜ ਬੈਠੇ ਆ। ਜਸਪਾਲ ਵੀ ਉਹਨਾਂ ਦੇ ਵਿੱਚੋਂ ਆ, ਕਿਉਂਕਿ ਉਹਨਾਂ ਨੇ ਜਿਹੜੇ ਨੋਟਿਸ ਕੱਢੇ ਜਾਂ ਜਿਹੜੀਆਂ ਦਰਖਾਸਤਾਂ ਦਿੱਤੀਆਂ, ਉਹ ਜਸਪਾਲ ਤੇ ਵੀ ਇੱਕ ਦਰਖਾਸਤ ਦਿੱਤੀ ਸੀ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਹੋਇਆ ਕੀ ਸੀ ਤੇ ਹੁਣ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਜਸਪਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਸਪਾਲ ਜੀ, ਇਹ ਕੀ ਸਾਰੀ ਕਹਾਣੀ ਕੀ ਸੀ, ਸਾਰੀ ਡਿਟੇਲ 'ਚ ਮੈਨੂੰ ਦੱਸੋ ਵੀ ਆਖਰ ਹੋਇਆ ਕੀ ਸੀਗਾ ਕਿ ਐਡਾ ਵੱਡੇ ਕਾਲਜ ਦੇ ਉੱਤੇ ਤੁਸੀਂ ਇਲਜ਼ਾਮ ਲਾਤੇ।
ਹੋਇਆ ਇਸ ਤਰ੍ਹਾਂ ਸੀ ਕਿ ਆ ਜਿਹੜੀ ਮਈ ਲੰਘ ਚੁੱਕੀ, ਉਦੋਂ ਬੱਚਿਆਂ ਦੇ ਪੇਪਰ ਚੱਲ ਰਹੇ ਸੀ ਪੱਕੇ, ਤੇ ਯੂਨੀਵਰਸਿਟੀ ਨੂੰ ਕਿਸੇ ਨੇ ਕਹਿਤਾ ਕਿ ਇਹ ਜਿਹੜਾ ਕਾਲਜ ਹੈ ਇਹ ਨਕਲ ਦੇ ਆਸਰੇ ਚੱਲਦਾ ਹੈ।
ਹੂੰ ਅੱਛਾ।
ਨਾਮੀ ਕਾਲਜ ਤੋਂ ਬਹੁਤ ਬਹੁਤ ਵੱਡੇ ਸਟੂਡੈਂਟ ਚੰਗੇ ਚੰਗੇ ਅਹੁਦਿਆਂ 'ਤੇ ਬਿਰਾਜਮਾਨ ਰਹੇ ਆ।
ਹੂੰ
ਉਹ ਟੀਮ ਆਈ, ਉਹਨਾਂ ਨੇ ਇੱਕ ਨਾਟਕੀ ਢੰਗ ਦੇ ਨਾਲ ਉਹ ਅੰਦਰ ਐਂਟਰ ਹੋਏ ਕਿ ਅਸੀਂ ਬੱਚੇ ਦੀ ਐਡਮਿਸ਼ਨ ਕਰਾਉਣੀ ਹੈ।
ਹੂੰ ਪੇਪਰ ਚੱਲਦਿਆਂ 'ਚ ਕੋਈ ਚੈਕਿੰਗ ਵਾਲੀ ਟੀਮ ਆਈ?
ਪੇਪਰ ਚੱਲਦੇ ਆ, ਚੈਕਿੰਗ ਵਾਲੀ ਚੈਕਿੰਗ ਕਰਨ ਵਾਲੀ ਟੀਮ ਆਈ।
ਅੱਛਾ।
ਉਹ ਟੀਮ ਜਿਹੜੀ ਯੂਨੀਵਰਸਿਟੀ ਟੀਮ ਸੀ, ਉਹ ਇੱਕ ਨਾਟਕੀ ਢੰਗ ਨਾਲ ਕਾਲਜ ਦੇ ਅੰਦਰ ਦਾਖਲ ਹੋਈ।
ਹੂੰ
ਉਹਨਾਂ ਕਿਹਾ ਕਿ ਅਸੀਂ ਬੱਚੇ ਦੀ ਐਡਮਿਸ਼ਨ ਕਰਾਉਣੀ ਹੈ।
ਅੱਛਾ।
ਉਹ ਟੀਮ ਜਾ ਕੇ ਕੰਟੀਨ ਤੇ ਬੈਠ ਜਾਂਦੀ ਹੈ।
ਹੂੰ
ਲੜਕੀਆਂ ਦਾ ਆਉਣਾ ਜਾਣਾ ਉੱਥੇ, ਜਿਹੜੇ ਪੇਪਰਾਂ ਵਾਲੀਆਂ ਲੜਕੀਆਂ ਜਿਹਨਾਂ ਪੇਪਰ ਦੇਣੇ ਸੀ, ਵੱਡੀਆਂ ਕਲਾਸਾਂ ਦੇ ਪੇਪਰ ਸੀ, ਬੀ ਏ ਐਮ ਏ ਕੋਈ ਲਾ ਲਓ, ਉਹਨਾਂ ਨੂੰ ਕੰਟੀਨ ਤੇ ਉਹ ਟੀਮ ਭਾਪ ਰਹੀ ਹੈ ਵੀ ਕੀ ਕਰ ਰਹੀਆਂ ਲੜਕੀਆਂ ਉੱਥੋਂ, ਜਿਹੜੀਆਂ ਪਰਚੀਆਂ ਕਿਵੇਂ ਲੁਕੋ ਰਹੀਆਂ, ਕਿੱਥੇ ਲੁਕੋ ਰਹੀਆਂ, ਕਿਵੇਂ ਉਹਨਾਂ ਨੂੰ ਅੰਦਰ ਲੈ ਕੇ ਜਾਣ ਦਾ ਜ਼ਰੀਆ ਕਰ ਰਹੀਆਂ।
ਹੂੰ ਅੱਛਾ।
ਉਸ ਤੋਂ ਬਾਅਦ ਇਹ ਟੀਮ ਰਿਸੈਪਸ਼ਨ ਤੇ ਪਹੁੰਚ ਜਾਂਦੀ ਹੈ। ਰਿਸੈਪਸ਼ਨ ਤੇ ਪਹੁੰਚ ਕੇ ਕਹਿੰਦੀ ਵੀ ਅਸੀਂ ਬੱਚੇ ਦੀ ਐਡਮਿਸ਼ਨ ਕਰਾਉਣੀ ਹੈ, ਬੱਚਾ ਥੋੜ੍ਹਾ ਵੀਕ ਹੈ, ਇੱਥੇ ਕੋਈ ਥੋੜ੍ਹੀ ਬਹੁਤੀ ਨਕਲ ਚੱਲ ਜਾਏਗੀ ਵੀ ਬੱਚੇ ਨੂੰ ਥੋੜ੍ਹਾ ਪਾਸ ਕਰਨ ਦੇ ਵਿੱਚ ਹੈਲਪ ਮਿਲ ਜਾਏਗੀ।
ਹੂੰ ਹੂੰ
ਤੇ ਰਿਸੈਪਸ਼ਨ ਵਾਲੇ ਕਹਿ ਰਹੇ ਕੋਈ ਗੱਲ ਨਹੀਂ, ਤੁਸੀਂ ਐਡਮਿਸ਼ਨ ਕਰਾਓ, ਸਭ ਕੁਝ ਹੋ ਜਾਂਦਾ,
ਅੱਛਾ, ਰਿਸੈਪਸ਼ਨ ਵਾਲੇ ਕਹਿੰਦੇ ਵੀ ਸਭ ਕੁਝ ਹੋ ਜਾਊਗਾ।
ਸਭ ਕੁਝ ਹੋ ਜਾਂਦਾ।
ਅੱਛਾ।
ਉਹਨਾਂ ਨੂੰ ਉਹਨਾਂ ਦਾ ਡਾਊਟ ਸ਼ੱਕ ਪੱਕਾ ਹੋ ਗਿਆ ਵੀ ਜੋ ਲੜਕੀਆਂ ਅੰਦਰ ਪਰਚੀਆਂ ਲੈ ਕੇ ਗਈਆਂ ਮਤਲਬ ਅੰਦਰ ਚੱਲਦੀਆਂ।
ਹੂੰ
ਉਹਨਾਂ ਨੇ ਆਪਣਾ ਛਾਪਾ ਮਾਰਿਆ। ਛਾਪਾ ਮਾਰਨ ਤੋਂ ਬਾਅਦ ਅੰਦਰ ਛੱਤੀ ਕੁੜੀਆਂ, ਛੱਤੀ ਕੁੜੀਆਂ ਉਹਨਾਂ ਨੇ ਰੰਗੇ ਹੱਥੀਂ ਪਰਚੀਆਂ ਸਮੇਤ ਫੜ ਲਈਆਂ।
ਹੂੰ ਅੱਛਾ।
ਫੜਨ ਤੋਂ ਬਾਅਦ ਉਹਨਾਂ ਨੇ ਯੂ ਐਮ ਸੀ ਕੇਸ ਤਿਆਰ ਕਰਤੇ।
ਹੂੰ
ਕੇਸ ਤਿਆਰ ਹੋਣ ਤੋਂ ਬਾਅਦ ਉਹ ਟੀਮ ਚਲੀ ਗਈ। ਸਾਨੂੰ ਸਾਡੇ ਸੂਤਰਾਂ ਨੇ ਦੱਸਤਾ ਕਿ ਇਸ ਤਰ੍ਹਾਂ ਅੱਜ ਇੱਥੇ ਟੀਮ ਆਈ ਸੀ ਤੇ ਉਹਨੇ ਛੱਤੀ ਕੁੜੀਆਂ ਨੂੰ ਨਕਲ ਮਾਰਦੇ ਫੜਿਆ।
ਜੀ।
ਤੇ ਮੈਂ ਆਪਣੀ ਖਬਰ ਤਿਆਰ ਕਰਨ ਉਪਰੰਤ ਪ੍ਰਿੰਸੀਪਲ ਮੈਮ ਨੂੰ ਫੋਨ ਕੀਤਾ, ਸੰਗੀਤਾ ਸ਼ਰਮਾ ਜੀ ਨੂੰ।
ਹੂੰ ਜੀ।
ਮੈਂ ਕਿਹਾ ਮੈਂ ਤੁਹਾਡੇ ਕੋਲੋਂ ਕੁਝ ਪੱਖ ਪੁੱਛਣਾ। ਉਹਨਾਂ ਨੇ ਕਿਹਾ ਕਿ ਤੁਸੀਂ ਜੋ ਪੁੱਛਣਾ ਕਾਲਜ ਆ ਜਾਓ। ਮੈਂ ਕਾਲਜ ਚਲ ਗਿਆ।
ਹੂੰ
ਮੈਂ ਕਿਹਾ ਜੀ ਤੁਹਾਡੇ ਕਾਲਜ ਇਸ ਤਰ੍ਹਾਂ ਯੂਨੀਵਰਸਿਟੀ ਤੋਂ ਟੀਮ ਆਈ ਸੀ ਤੇ ਉਹਨਾਂ ਨੇ ਬੱਚਿਆਂ ਨੂੰ ਫੜਿਆ ਤੇ ਉਹ ਉਹਨਾਂ ਦੀ ਤੁਸੀਂ ਪੁਸ਼ਟੀ ਕਰਦੇ ਹੋ। ਕਹਿੰਦੇ ਮੇਰੇ ਮੈਡਮ ਦਾ ਕਹਿਣਾ ਹੈ, ਪ੍ਰਿੰਸੀਪਲ ਮੈਡਮ ਦਾ ਕਹਿਣਾ ਕਿ ਮੇਰੇ ਕਾਲਜ ਕੋਈ ਇਹੋ ਜਿਹੀ ਟੀਮ ਹੀ ਨਹੀਂ ਆਈ, ਜਦ ਕਿ ਮੇਰੇ ਕੋਲ ਕਾਲਜ ਅੰਦਰ ਟੀਮ ਐਂਟਰ ਕਰਦੀ ਦੀ ਫੁਟੇਜ ਹੈ, ਬਾਹਰ ਨਿਕਲਦੇ ਦੀ ਫੁਟੇਜ ਹੈ।
ਅੱਛਾ। ਹੂੰ ਹੂੰ
ਟੀਮ ਦੀ ਰਿਕਾਰਡਿੰਗ ਹੈ ਮੇਰੇ ਕੋਲੇ, ਯੂਨੀਵਰਸਿਟੀ ਮੈਂ ਗੱਲ ਕੀਤੀ ਹੈ।
ਹੂੰ
ਮੈਡਮ ਕਹਿ ਰਹੀ ਹੈ ਕਿ ਸਾਡੇ ਕੋਲ ਕੋਈ ਅੰਦਰ ਸਾਡੇ ਇੱਥੇ ਕੋਈ ਟੀਮ ਨਹੀਂ ਆਈ, ਨਾ ਹੀ ਸਾਡਾ ਕੋਈ ਬੱਚਾ ਫੜਿਆ ਗਿਆ।
ਅੱਛਾ।
ਬਾਕੀ ਜੇ ਕੋਈ ਗੱਲਬਾਤ ਹੈਗੀ ਮੇਰੇ ਨੌਲੇਜ 'ਚ ਨਹੀਂ ਹੈਗੀ ਤੇ ਮੈਂ ਯੂਨੀਵਰਸਿਟੀ ਤੋਂ ਪਤਾ ਕਰਕੇ ਪੁੱਛ ਕੇ ਫਿਰ ਦੱਸੂਗੀ, ਫਿਰ ਦਊਂਗੀ ਪੱਖ। ਮੈਂ ਕਿਹਾ ਠੀਕ ਹੈ ਜੀ।
ਹੂੰ ਤੁਸੀਂ ਖਬਰ ਲਾਈ ਫਿਰ?
ਮੈਂ ਖਬਰ ਲਾਈ, ਜਿਉਂ ਜਿਵੇਂ ਤਿਵੇਂ ਮੈਡਮ ਨੇ ਕਿਹਾ ਮੈਂ ਉਵੇਂ ਹੀ ਮੈਡਮ ਦਾ ਪੱਖ ਲਿਖ ਕੇ ਖਬਰ ਲਾਤੀ, ਪ੍ਰਕਾਸ਼ਿਤ ਕਰਤੀ।
ਹੂੰ
ਉਹਦੇ ਵਿੱਚ ਮੈਡਮ ਨੂੰ ਕੀ ਹੋਇਆ ਕਿ ਮੈਡਮ ਨੂੰ ਥੋੜ੍ਹੇ ਜਿਹਾ ਜਿਹਨੂੰ ਕਹਿ ਦਿੰਦੇ ਆਪਾਂ
ਗੁੱਸਾ ਆ ਗਿਆ, ਅਗਰੈਸਿਵ ਹੋ ਗਏ।
ਗੁੱਸਾ ਆ ਗਿਆ, ਅਗਰੈਸਿਵ ਹੋ ਗਏ।
ਹੂੰ
ਉਹਨਾਂ ਨੇ ਮੇਰੇ ਉੱਪਰ ਇੱਕ ਦਰਖਾਸਤ ਦਿੱਤੀ ਐਸਐਸਪੀ ਫਿਰੋਜ਼ਪੁਰ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੇ ਮਾਟਾ ਫੇਸਬੁੱਕ ਨੂੰ ਦੇਤੀ ਕਿ ਇਹਨਾਂ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਮੇਰੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਹੂੰ ਅੱਛਾ। ਹੂੰ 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 ਨਾਲ ਕੋਈ ਹੋਰ ਪ੍ਰਾਈਵੇਟ ਚੈਨਲ ਵੀ ਸੀਗਾ, ਫੇਸਬੁੱਕ ਚੈਨਲ?
ਜਦ ਕਿ ਕੋਈ ਪ੍ਰਾਈਵੇਟ ਇੱਕ ਫੇਸਬੁੱਕ ਤੇ ਚੱਲ ਰਿਹਾ ਪ੍ਰਾਈਵੇਟ ਚੈਨਲ ਸੀ।
ਹੂੰ
ਚਲੋ ਮੈਂ ਆਪਣੀ ਸੂਝ-ਬੂਝ ਨਾਲ ਆਰਟੀਆਈ ਇੱਕ ਆਰਟੀਆਈ ਇਨਫੋਰਮੇਸ਼ਨ ਰਾਹੀਂ ਚੰਡੀਗੜ੍ਹ ਨੂੰ ਇੱਕ ਚਿੱਠੀ ਪਾਈ।
ਜੀ।
ਉਹਨਾਂ ਨੇ ਮੈਨੂੰ ਰਿਟਰਨ ਦੇ ਵਿੱਚ ਦਿੱਤਾ ਕਿ ਇਸ ਕਾਲਜ 'ਚੋਂ ਅਸੀਂ ਛੱਤੀ ਕੁੜੀਆਂ ਦੋ ਮਈ ਨੂੰ ਫੜੀਆਂ।
ਅੱਛਾ, ਰਿਟਰਨ ਚ ਆਰਟੀਆਈ ਦੇਤੀ ਤੁਹਾਨੂੰ?
ਆਰਟੀਆਈ ਦੇਤੀ, ਜਦ ਕਿ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਬੱਚੇ ਹੋਰ ਇਹਨਾਂ ਦੇ ਫੜੇ ਹੋਏ ਜਾ ਚੁੱਕੇ ਆ।
ਅੱਛਾ ਜੀ।
ਯਾਨੀ ਕਿ ਪਹਿਲਾਂ ਵੀ ਇਹਨਾਂ ਦੀਆਂ ਟੀਮਾਂ ਇੱਥੇ ਆਉਂਦੀਆਂ, ਬੱਚੇ ਫੜੇ ਜਾਂਦੇ ਆ ਬਾਰ-ਬਾਰ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੇ ਪ੍ਰਿੰਸੀਪਲ ਜਿਹੜੇ ਮੈਡਮ ਸੰਗੀਤਾ ਸ਼ਰਮਾ, ਇਹ ਬਾਰ-ਬਾਰ ਕਾਰਵਾਈ ਕਰਾਉਣ ਦੇ ਪ੍ਰਸ਼ਾਸਨ ਉੱਪਰ ਜ਼ੋਰ ਪਾਉਂਦੇ ਰਹੇ।
ਹੂੰ
ਇਹਨਾਂ ਫਿਰ ਪੁਲਿਸ ਨੇ ਇਹਨਾਂ ਕੋਲੋਂ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਜੀ।
ਜਿਹੜੀ ਦਰਖਾਸਤ ਇਹਨਾਂ ਦਿੱਤੀ ਹੈ ਉਹ 'ਚ ਇਹਨਾਂ ਨੇ ਕੀ ਲਿਖਿਆ ਵੀ ਇਹਨਾਂ ਤੇ ਕੀ ਕਰੋ?
ਇਹਨਾਂ ਇਹਨਾਂ ਨੇ ਲਿਖਿਆ ਕਿ ਸਾਡਾ ਕਾਲਜ ਬੜਾ ਨਾਮੀ ਹੈ, ਇਸ ਜਿਹੜੀਆਂ ਖਬਰਾਂ ਲਾਈਆਂ ਗਈਆਂ ਇਹ ਤੱਥਾਂ ਦੇ ਆਧਾਰ ਤੇ ਖਬਰਾਂ ਨਹੀਂ ਗੀਆਂ, ਝੂਠੀਆਂ ਖਬਰਾਂ ਹੈ, ਇਹਨਾਂ ਉੱਤੇ ਬਣਦੀ ਕਾਰਵਾਈ ਕਰੋ, ਇਹਨਾਂ ਉੱਪਰ ਪਰਚੇ ਕਰੋ।
ਹੂੰ ਹੂੰ ਫੇਸਬੁੱਕ ਨੂੰ ਵੀ, ਮੈਟਾ ਨੂੰ ਵੀ ਪਾਤੇ, ਪੁਲਿਸ ਨੂੰ ਵੀ,
ਫੇਸਬੁੱਕ ਮਾਟਾ ਨੂੰ ਵੀ ਪਾਤੇ ਪਾਤੇ ਤੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ।
ਅੱਛਾ, ਡਿਪਟੀ ਕਮਿਸ਼ਨਰ।
ਇਹਨਾਂ ਆਪਣੀ ਲੈਟਰ ਪੈਡ ਦੇ ਉੱਪਰ ਉਹ ਮੇਰੀ ਸ਼ਿਕਾਇਤ ਕੀਤੀ।
ਹੂੰ
ਮੈਂ ਆਰਟੀਆਈ ਰਾਹੀਂ ਉਹ ਸੂਚਨਾ ਲੈ ਲਈ।
ਹੂੰ
ਉਸ ਤੋਂ ਬਾਅਦ ਇਹ ਪ੍ਰਿੰਸੀਪਲ ਮੈਡਮ ਦੀ ਜਿਹੜੇ ਜਦੋਂ ਇਹ ਕਲਮਬੰਦ ਬਿਆਨ ਹੋਏ ਪੁਲਿਸ ਕੋਲ, ਉੱਥੇ ਫਿਰ ਮੇਰੇ ਵੀ ਬਿਆਨ ਹੋਏ।
ਹੂੰ ਹੂੰ ਹੂੰ
ਫਿਰ ਮੇਰੇ ਜਦੋਂ ਬਿਆਨ ਹੋਏ, ਮੈਂ ਆਪਣੀ ਆਰਟੀਆਈ ਅਫਸਰ ਸਾਹਿਬਾਨ ਦੇ ਅੱਗੇ ਰੱਖਤੀ ਵੀ ਮੇਰੇ ਕੋਲ ਤਾਂ ਸਬੂਤ ਆ ਜੀ, ਵੀ ਮੈਂ ਸੱਚਾ।
ਹਾਂ, ਵੀ ਮੈਂ ਸੱਚਾ। ਅੱਛਾ।
ਜਦੋਂ ਉਹਨਾਂ ਨੇ ਦੇਖਿਆ ਤਾਂ ਫਿਰ ਉਹਦੇ ਵਿੱਚ ਕੀ ਹੋਇਆ ਕਿ ਮੈਡਮ ਝੂਠੇ ਹੋ ਗਏ ਤੇ ਸਾਡੀ ਜਿਹੜੀ ਦਰਖਾਸਤ ਉਹ ਦਫ਼ਤਰ ਦਫ਼ਤਰ ਦਾਖਲ ਕਰ ਦਿੱਤੀ ਗਈ।
ਹੂੰ ਅੱਛਾ।
ਜਿਹਦੇ ਸੰਬੰਧ ਵਿੱਚ ਮੈਂ ਅੱਜ ਖਬਰ ਫਿਰ ਫਿਰ ਖਬਰ ਲਾਈ ਇੱਕ ਅੱਜ ਵਾਲੀ ਅੱਜ ਅੱਜ ਵਾਲੀ ਖਬਰ ਦੇ ਵਿੱਚ ਇਹੀ ਲਾਇਆ ਕਿ ਮੈਂ ਆਰਟੀਆਈ ਰਾਹੀਂ ਸੂਚਨਾ ਪ੍ਰਾਪਤ ਕਰਕੇ ਇਹ ਖਬਰ ਜਿਹੜੀ ਪ੍ਰਕਾਸ਼ਿਤ ਕੀਤੀ ਹੈ ਕਰਦਾ ਰਹੂੰਗਾ।
ਹਾਂ, ਅੱਜ ਵਾਲੀ ਖਬਰ ਦੇ ਉਹਦੇ 'ਚ ਕੀ ਤੱਥ ਨੇ ਤੁਹਾਡੇ? ਹੂੰ
ਮੈਂ ਅੱਗੇ ਵੀ ਚੇਤਾਵਨੀ ਦਿੱਤੀ ਕਿ ਮੇਰੇ ਕੋਲ ਬਹੁਤ ਵੱਡੇ ਖੁਲਾਸੇ ਆ, ਮੈਂ ਅੱਗੇ ਵੀ ਖੁਲਾਸੇ ਕਰਦੇ ਰਹੂੰਗਾ।
ਅੱਛਾ।
ਬਹੁਤ ਇਸ ਕਾਲਜ ਦੀ ਚਾਰ ਦੀਵਾਰੀ 'ਚ ਬੜੇ ਹੀ ਮਸਲੇ ਆ, ਉਜਾਗਰ ਕਰਾਂਗੇ ਐਜ਼ ਏ ਪੱਤਰਕਾਰ।
ਹੂੰ
ਸਮੇਂ-ਸਮੇਂ ਤੇ ਬਹੁਤ ਕੁਝ ਕਰਾਂਗੇ, ਬਹੁਤ ਕੁਝ ਕੱਢਾਂਗੇ।
ਕਿਹੋ ਜਿਹੇ ਆ, ਕੋਈ ਦੱਸੋ।
ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਦੱਸ ਦੇਣਾ ਕਿ ਇੱਥੋਂ ਦੀਆਂ ਪੜ੍ਹ ਰਹੀਆਂ ਵਿਦਿਆਰਥਣਾਂ ਨੂੰ ਪ੍ਰੋਫੈਸਰ ਦੇ ਮਾਣ ਭੱਤੇ ਦੇਣਾ, ਨਾਲੇ ਉਹ ਪੜ੍ਹ ਰਹੀਆਂ ਅਤੇ ਨਾਲੇ ਪ੍ਰੋਫੈਸਰ ਰੱਖ ਲੈਣਾ ਉਸੇ ਹੀ ਕਾਲਜ 'ਚ।
ਹੂੰ ਹੂੰ ਅੱਛਾ।
ਉਦਾਹਰਨ ਦੇ ਤੌਰ ਤੇ ਮੈਂ ਬਾਰ੍ਹਵੀਂ ਜਮਾਤ 'ਚ ਪੜ੍ਹ ਰਿਹਾ ਤੇ ਬਾਰ੍ਹਵੀਂ ਜਮਾਤ ਨੂੰ ਪੜ੍ਹਾ ਰਿਹਾ ਤੇ ਨਾਲੇ ਮੈਨੂੰ ਪ੍ਰੋਫੈਸਰ ਦਾ ਭੱਤਾ ਮਿਲੇ, ਤੇ ਉਹ ਫਿਰ ਘੁਟਾਲਾ ਤਾਂ ਹੈਗਾ ਨਾ।
ਹੂੰ ਹੂੰ ਹੂੰ
ਤੇ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇੱਕ ਇਸ ਕਾਲਜ ਨੂੰ ਪੱਤਰਕਾਰਤਾ ਲਈ, ਪੱਤਰਕਾਰਤਾ ਦੇ ਖੇਤਰ ਵਾਸਤੇ ਇੱਕ ਬੜਾ ਵੱਡਾ ਕੋਰਸ ਦਿੱਤਾ ਵੀ ਇਹ ਕੋਰਸ ਕਰਵਾਓ ਬੱਚਿਆਂ ਨੂੰ, ਤੇ ਉਹਨਾਂ ਨੂੰ ਸਟੂਡੈਂਟ ਨਹੀਂ ਲੱਭੇ ਤੇ ਇਹਨਾਂ ਨੇ ਟੀਚਰਾਂ ਨੂੰ ਕੋਰਸ ਕਰਵਾਤੇ।
ਅੱਛਾ, ਹਾਂ,
ਇਹੋ ਜਿਹੇ ਬੜੇ ਘੁਟਾਲੇ ਆ, ਬੜਾ ਕੁਛ ਇਸ ਕਾਲਜ 'ਚ।
ਕਾਲਜ ਦੇ ਟੀਚਰ ਹੀ ਸਟੂਡੈਂਟ ਬਣਾਤੇ,
ਸਟੂਡੈਂਟ ਬਣ ਕੇ ਕੋਰਸ ਕਰਦੇ ਰਹੇ ਤੇ ਇਹ ਜਵਾਬ ਇਹ ਆਪ ਦੇਣਗੇ, ਚਾਹੇ ਅਖਬਾਰਾਂ 'ਚ ਦੇਣ ਚਾਹੇ ਅਦਾਲਤਾਂ 'ਚ ਦੇਣ, ਪਰ ਇਹਨਾਂ ਨੂੰ ਜਵਾਬ ਕਿਸੇ ਨਾ ਕਿਸੇ ਦੇਣਾ ਪਏਗਾ।
ਹੂੰ ਹੂੰ
ਬਹੁਤ ਕੁਛ ਇਸ ਕਾਲਜ 'ਚ ਸਮੇਂ-ਸਮੇਂ ਦੇ ਉੱਤੇ ਆਪਾਂ ਵੱਡੇ ਵੱਡੇ ਖੁਲਾਸੇ ਕਰਾਂਗੇ।
ਤੁਹਾਡੇ ਉੱਤੇ ਦੋਸ਼ ਲੱਗੇ, ਦੋਸ਼ ਜਿਹੜੇ ਆ ਉਹ ਤੁਸੀਂ ਸਬੂਤ ਦੇ ਦਿੱਤੇ ਕਿ ਮੇਰੇ ਕੋਲੇ ਆਰ ਟੀ ਆਈ ਦਾ ਜਿਹੜੀ ਰਿਪੋਰਟ ਹੈਗੀ ਆ ਉਹ ਦਫ਼ਤਰ ਦਾਖਲ ਹੋ ਗਈ, ਹੁਣ ਖਬਰ ਵੀ ਤੁਸੀਂ ਲਾਤੀ, ਹੁਣ ਅੱਗੇ ਤੁਹਾਡਾ ਰਿਐਕਸ਼ਨ ਕੀ ਹੈ?
ਮੇਰਾ ਰਿਐਕਸ਼ਨ ਇਹ ਹੈ ਕਿ ਜੋ ਮੈਂ ਖਬਰਾਂ ਲਾਈਆਂ, ਮੈਂ ਤੱਥਾਂ ਦੇ ਆਧਾਰ ਤੇ ਸੱਚੀਆਂ ਖਬਰਾਂ ਲਾਈਆਂ ਔਰ ਸੱਚ ਲਿਖਦਾ ਰਹੂੰਗਾ।
ਹੂੰ ਹੂੰ
ਇਹ ਲੋਕ, ਮੈਂ ਤੁਹਾਨੂੰ ਇੱਕ ਕਹਾਵਤ ਸੁਣਾਉਣਾ ਇਸੇ ਕਾਲਜ ਦੀ।
ਹੂੰ
ਸਾਡਾ ਇੱਕ ਫਿਰੋਜ਼ਪੁਰ ਦਾ ਇੱਥੋਂ ਦਾ ਇੱਕ ਪੱਤਰਕਾਰ ਹੈ, ਉਹਨੇ ਇਹਨਾਂ ਦੇ ਖਿਲਾਫ ਇੱਕ ਖਬਰ ਲਾਈ ਖਬਰ ਲਾਈ ਤੇ ਇਹਨਾਂ ਨੇ ਉਸ ਪੱਤਰਕਾਰ ਦੇ ਉੱਪਰ ਦਰਖਾਸਤ ਦਿੱਤੀ।
ਹੂੰ ਹੂੰ
ਇਹ ਨਾਮੀ ਕਾਲਜ ਹੈ, ਇਹਨਾਂ ਦੀ ਦਿੱਲੀ ਦਰਬਾਰ ਤੱਕ, ਪੰਜਾਬ ਸਰਕਾਰ ਤੱਕ ਚੰਗੀ ਪਹੁੰਚ ਹੈ।
ਜੀ ਜੀ।
ਇਹਨਾਂ ਨੇ ਪ੍ਰਸ਼ਾਸਨ ਨੂੰ ਕਹਿ ਕੇ ਉਸ ਪੱਤਰਕਾਰ ਨੂੰ ਚੁਕਵਾਇਆ, ਉਹਦੇ ਕੋਲ ਮਾਫੀ ਮੰਗਵਾਈ, ਉਹਦੀਆਂ ਲੇਲੜੀਆਂ ਕਢਵਾਈਆਂ।
ਹੂੰ ਹੂੰ
ਉਹ ਹਾਰ ਕੇ ਇਹਨਾਂ ਕੋਲੋਂ ਮਾਫੀ ਮੰਗ ਕੇ ਤੇ ਖਹਿੜਾ ਛਡਾ ਗਿਆ।
ਅੱਛਾ।
ਉਸੇ ਹੀ ਲੜੀ ਦੇ ਚੱਲਦਿਆਂ ਇਹਨਾਂ ਮੇਰੇ ਤੇ ਦਰਖਾਸਤ ਦਿੱਤੀ ਹੈ।
ਹੂੰ ਹੂੰ
ਹੁਣ ਇਹ ਝੂਠੇ ਪਾਏ ਗਏ। ਹੁਣ ਜਿੱਥੋਂ ਤੱਕ ਹੋ ਸਕਿਆ ਮੇਰਾ ਜਾਣਾ ਬਣਦਾ ਹੈ।
ਹੂੰ
ਮੈਂ ਭਾਵੇਂ ਅਦਾਲਤ ਜਾਵਾਂ ਜਾਂ ਉੱਪਰ ਜਾਵਾਂ, ਅਦਾਲਤ ਦਾ ਬੂਹਾ ਜ਼ਰੂਰ ਖੜਕਾਊਂਗਾ ਤੇ ਇੱਕ ਨਾ ਇੱਕ ਦਿਨ ਜ਼ਰੂਰ ਆਏਗਾ ਜਿਸ ਦਿਨ ਮੈਂ ਤੇ ਪ੍ਰਿੰਸੀਪਲ ਸੰਗੀਤਾ ਸ਼ਰਮਾ ਆਮੋ ਸਾਹਮਣੇ ਕਟਹਿਰਿਆਂ 'ਚ ਖੜ੍ਹੇ ਹੋਵਾਂਗੇ। ਉਹ ਦਿਨ ਉਹ ਦਿਨ ਜ਼ਰੂਰ ਆਏਗਾ।
ਕੀ ਤੁਸੀਂ ਹਾਂ ਠੀਕ ਹੈ।
ਮਾਣ ਹਾਨੀ ਪਾਵਾਂਗਾ ਉਹਨਾਂ ਦੀ ਵੀ ਮੇਰੇ ਉੱਪਰ ਝੂਠੀਆਂ ਦਰਖਾਸਤਾਂ ਤੁਸੀਂ ਦਿੱਤੀਆਂ, ਜਦ ਕਿ ਮੈਂ ਝੂਠੀਆਂ ਖਬਰਾਂ ਨਹੀਂ ਲਾਈਆਂ।
ਅੱਛਾ। ਹੂੰ ਹੂੰ
ਤੁਸੀਂ ਦਰਖਾਸਤਾਂ ਦਿੱਤੀਆਂ, ਕਿਹਦੇ ਕਹੇ ਤੇ ਦਿੱਤੀਆਂ, ਜਾਂ ਕਿਸੇ ਉਹ ਪਹਿਲਾਂ ਪੱਤਰਕਾਰ ਹੀ ਸਮਝ ਲਿਆ ਕਿ ਉਹਨੂੰ ਅਸੀਂ ਇੱਕ ਨੂੰ ਦਬਾ ਲਿਆ ਤੇ ਹੁਣ ਜਿਹੜੇ ਸਾਰੇ ਫਿਰੋਜ਼ਪੁਰ ਦੇ ਜਿੰਨੇ ਪੱਤਰਕਾਰ ਤਕਰੀਬਨ ਸਾਰੇ ਇੱਕੋ ਲੜੀ 'ਚ ਪਰੋ ਦਿਆਂਗੇ।
ਹੂੰ
ਇਹ ਉਹ ਨਹੀਂ ਹੁੰਦਾ। ਤੁਹਾਡੇ ਬਹੁਤ ਸਾਰੇ ਚਾਪਲੂਸ ਹੋਣਗੇ, ਬਹੁਤ ਸਾਰੇ ਉਹ ਪੱਤਰਕਾਰ ਹੋਣਗੇ ਜਿਹੜੇ ਤੁਹਾਡੇ ਆਣ ਕੇ ਜੀ ਹਜ਼ੂਰੀ ਕਰਦੇ, ਤੁਹਾਡੇ ਗੋਡੇ ਨੱਪਦੇ ਆ, ਪਰ ਅਸੀਂ ਉਹਨਾਂ ਉਸ ਕੈਟਾਗਰੀ 'ਚੋਂ ਨਹੀਂ ਆਉਂਦੇ।
ਹੂੰ ਹੂੰ
ਪਰ ਸਮਾਂ ਆਉਣ ਦਿਓ, ਕੋਈ ਐਸਾ ਦਿਨ ਆਏਗਾ ਜਿਸ ਦਿਨ ਅਸੀਂ ਆਮੋ ਸਾਹਮਣੇ ਕਟਹਿਰੇ 'ਚ ਖੜ੍ਹੇ ਮਿਲਾਂਗੇ, ਔਰ ਮਿਲਾਂਗੇ ਜ਼ਰੂਰ ਅਵਸ਼।
ਸੋ ਸ਼ੁਕਰੀਆ। ਇਹ ਸੀ ਜਸਪਾਲ ਸਿੰਘ ਹੋਣੀ ਜਿਹੜੇ ਜਿਹੜੇ ਕਿ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਫਿਰੋਜ਼ਪੁਰ ਤੇ ਸਤਲੁਜ ਪ੍ਰੈਸ ਕਲੱਬ ਦੇ ਸੀਨੀਅਰ ਮੈਂਬਰ ਨੇ। ਉਹਨਾਂ ਨੂੰ ਜਿਹੜਾ ਹੈਗਾ ਕਟਹਿਰੇ 'ਚ ਖੜਾ ਕਰਤਾ, ਉਹਨਾਂ ਦੀਆਂ ਖਬਰਾਂ ਨੂੰ ਝੂਠੀਆਂ ਕਹਿ ਕੇ ਦੇਵ ਸਮਾਜ ਕਾਲਜ ਦੇ ਪ੍ਰਿੰਸੀਪਲ ਵੱਲੋਂ ਜਿਹੜਾ ਹੈਗਾ ਸੀਗਾ ਉਹ ਦਰਖਾਸਤਾਂ ਦਿੱਤੀਆਂ ਗਈਆਂ। ਤੁਸੀਂ ਸਾਰੀ ਗੱਲ ਉਹਨਾਂ ਦੇ ਮੂੰਹੋਂ ਸੁਣੀ ਹੈ ਕਿ ਦਰਖਾਸਤਾਂ ਵੀ ਦਿੱਤੀਆਂ, ਉਸ ਤੋਂ ਬਾਅਦ ਇਹਨਾਂ ਨੇ ਆਰਟੀਆਈ ਪਾਈ, ਆਰਟੀਆਈ ਦੇ ਵਿੱਚ ਵਾਕਈ ਕਾਲਜ ਯੂਨੀਵਰਸਿਟੀ ਨੇ ਮੰਨ ਲਿਆ ਕਿ ਅਸੀਂ ਉਹ ਤੇਤੀ ਜਿਹੜੇ ਬੱਚੇ ਉਹ ਫੜੇ ਸੀਗੇ। ਉਹ ਬੱਚੇ ਇਸ ਕਾਲਜ ਦੇ ਸੀ ਜਾਂ ਨਹੀਂ ਸੀ ਇਹ ਗੱਲ ਵੱਖਰੀ ਹੈ, ਪਰ ਫੜੇ ਇਸ ਕਾਲਜ ਦੇ ਵਿੱਚੋਂ ਗਏ ਸੀਗੇ ਤੇ ਖਬਰ ਇਹਨਾਂ ਦੀ ਸੱਚੀ ਪਾਈ ਗਈ। ਹੁਣ ਅੱਗੇ ਕੀ ਹੋਊਗਾ ਸਮਾਂ ਦੱਸੂਗਾ। ਫਿਲਹਾਲ ਇਹਨਾਂ ਦੇ ਮਨ 'ਚ ਵੀ ਗੁੱਸਾ ਹੈ ਕਿ ਇਹਨਾਂ ਦੀਆਂ ਸੱਚੀਆਂ ਖਬਰਾਂ ਨੂੰ ਝੂਠੀਆਂ ਦੱਸ ਕੇ ਇਹਨਾਂ ਦੇ ਖਿਲਾਫ ਦਰਖਾਸਤਾਂ ਦਿੱਤੀਆਂ ਗਈਆਂ। ਹੁਣ ਅੱਗੇ ਕੀ ਹੋਊਗਾ ਸਮਾਂ ਦੱਸੇਗਾ।